ਉਹ ਬਾਈ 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 ਬਾਈ, ਸਰਦਾਰ ਜੀ ਰੁਕੋ ਯਾਰ, ਤੁਹਾਡਾ ਸਟੈਂਡ ਲੱਗਾ, ਵਿਚਾਰੇ ਡਿੱਗ ਜੂਗੇ ਯਾਰ।
ਓਏ ਹੋਏ, ਉਹ ਜਿਉਂਦਾ ਰਹੇ ਉਹ ਰੱਬ ਦੇ ਜੀਆ। ਬੜੀ ਦੁਨੀਆ ਮਿਲੀ ਪਰ ਸਭ ਆਪਦਾ ਮਤਲਬ ਕੱਢਣ ਵਾਲੀ ਮਿਲੀ, ਤੇ ਤੂੰ ਅੱਜ ਇਨਸਾਨੀਅਤ ਵਿਖਾਈ ਆ। ਨਹੀਂ ਤੇ ਆਵੇ ਅੱਗੇ ਵੀ ਮੈਂ ਡਿੱਗਿਆ, ਮੇਰੇ ਦੰਦ ਟੁੱਟ ਗਏ, ਟਾਪਾ ਟੁੱਟ ਗਿਆ।
ਚੱਲ ਕੋਈ ਨਾ ਬਾਈ ਯਾਰ, ਧਿਆਨ ਨਾਲ ਜਾਇਆ ਕਰ ਵੀਰ।
ਓਏ ਹੋਏ ਹੋਏ, ਚੱਲ ਬਾਈ ਅੱਜ ਮੰਗ ਯਾਰ, ਤੂੰ ਕੀ ਮੰਗਦਾ?
ਉਹ ਨਹੀਂ ਨਹੀਂ ਬਾਈ, ਕੋਈ ਗੱਲ ਨਹੀਂ ਯਾਰ।
ਉਹ ਨਹੀਂ ਬਾਈ, ਤੂੰ ਮੇਰੇ ਤੇ ਅਹਿਸਾਨ ਕੀਤਾ, ਮੈਂ ਵੀ ਤੇਰੇ ਤੇ ਕੋਈ ਅਹਿਸਾਨ ਕਰੂੰਗਾ। ਤੂੰ ਦੱਸ ਅੱਜ ਕੀ ਮੰਗਦਾ?
ਉਹ ਯਾਰ ਬਾਈ, ਮੈਂ ਨਾ ਨੌਕਰੀ ਕਰਦਾ ਸੀ ਪਹਿਲਾਂ ਕਿਤੇ, ਤੇ ਉਹਨਾਂ ਨੇ ਮੈਨੂੰ ਨੌਕਰੀ ਤੋਂ ਕੱਢਤਾ। ਹੁਣ ਮੈਂ ਇੱਥੇ ਬਸ ਵਿਹਲਾ ਧੱਕੇ ਖਾਨਾ ਰਹਿਣਾ। ਬਸ ਹੱਥ ਜੋੜ ਕੇ ਬੇਨਤੀ ਆ, ਜੇ ਤੂੰ ਮੈਨੂੰ ਨੌਕਰੀ ਲਵਾ ਦੇ ਨਾ ਤੇ ਮੈਂ ਤੇਰਾ ਅਹਿਸਾਨ ਸਾਰੀ ਜ਼ਿੰਦਗੀ ਨਹੀਂ ਭੁੱਲੂੰਗਾ।
ਬਾਈ ਤੁਰਿਆ ਤਾਂ ਮੈਂ ਵੀ ਨੌਕਰੀ ਵਾਲਾ ਕੋਈ ਬੰਦਾ ਲੱਭਣ ਸੀ, ਪਰ ਮੈਂ ਕੋਈ ਪੜ੍ਹਿਆ ਲਿਖਿਆ ਬੰਦਾ ਭਾਲਦਾ। ਤੂੰ ਕਿੰਨੀਆਂ ਕੁ ਪੜ੍ਹਿਆ?
ਪੜਿਆ ਤਾਂ ਬਾਈ ਮੈਂ ਤਾਂ ਅਨਪੜ੍ਹ ਆ ਯਾਰ।
ਚੱਲ ਕੋਈ ਨਹੀਂ ਬਾਈ, ਤੂੰ ਮੇਰੇ ਤੇ ਅਹਿਸਾਨ ਕੀਤਾ, ਮੈਂ ਤੇਰੇ ਤੇ ਅਹਿਸਾਨ ਜ਼ਰੂਰ ਕਰੂੰਗਾ। ਤੂੰ ਬਹਿ, ਤੈਨੂੰ ਨੌਕਰੀ ਮੈਂ ਲਵਾ ਦੇਣਾ।
ਭਾਜੀ ਨੌਕਰੀ ਕੀ ਆ ਯਾਰ?
ਮੇਰਾ ਭਰਾ ਹੈਗਾ ਪੁਲਿਸ ਦੇ ਵਿੱਚ, ਤੇ ਉਹਦੇ ਨਾਲ ਹੀ ਨੌਕਰੀ ਕਰਨੀ ਆ, ਬਸ ਉਹਦੇ ਨਾਲ ਹੀ ਕੰਮ ਕਰਨਾ ਵਾ।
ਅੱਛਾ ਬਾਈ, ਉਹ ਤਾਂ ਬੰਦਾ ਫਿਰ ਪੜਿਆ ਲਿਖਿਆ ਭਾਲਦੇ ਹੋਣਗੇ, ਕਾਗਜ਼ ਪੱਤਰੀ ਦਾ ਕੰਮ ਹੁੰਦਾ ਨਾ ਫਿਰ।
ਓਹੋ ਬਾਈ ਕੋਈ ਗੱਲ ਨਹੀਂ, ਤੈਨੂੰ ਲੱਖ ਰੁਪਈਆ ਮਹੀਨਾ ਬਣੂਗਾ, ਤੇ ਕੰਮ ਮੈਂ ਕਹਿੰਦਾ ਬਸ ਤੂੰ ਹੀ ਕਰਨਾ ਸਾਰਾ।
ਠੀਕ ਆ ਬਾਈ।
ਹਾਂ ਬਹਿ ਜਾ ਫਿਰ ਬਾਈ। ਓਏ ਆ ਜਾ ਆ ਜਾ ਆ ਜਾ, ਰੱਬ ਦੇ ਬੰਦਿਆ ਆ ਜਾ।
ਉਹ ਬਾਈ ਇਹ ਕੀ ਯਾਰ, ਢਾਬਾ ਇਹ?
ਓਹ ਢਾਬਾ ਹੀ ਆ, ਤੈਨੂੰ ਚਾਹ ਪਾਣੀ ਪਿਆਉਂਦਾ ਆ, ਆ ਜਾ।
ਉਹ ਬਾਈ ਤੂੰ ਤਾਂ ਮੈਨੂੰ ਕਹਿੰਦਾ ਸੀ ਵੀ ਤੇਰੀ ਕਿਸੇ ਪੁਲਿਸ ਵਾਲੇ ਨਾਲ ਨੌਕਰੀ ਆ, ਤੇ ਤੂੰ ਮੈਨੂੰ ਢਾਬੇ ਤੇ ਲੈ ਆਇਆ ਯਾਰ।
ਉਹ ਮੇਰੇ ਵੀਰ, ਨੌਕਰੀ ਤੇਰੀ ਪੁਲਿਸ ਵਾਲੇ ਨਾਲ ਆ, ਮੇਰਾ ਭਰਾ ਤੈਨੂੰ ਲੈਣ ਆਉਂਦਾ ਆ। ਮੈਂ ਕਿਹਾ ਆ ਜਾ, ਪਹਿਲਾਂ ਤੈਨੂੰ ਚਾਹ ਪਾਣੀ ਪਿਆ ਦਿਆਂ।
ਉਹ ਨਾ ਨਾ ਬਾਈ, ਰੱਬ ਦਿਆ ਜੀ, ਇਹਦੀ ਕਾਹਦੀ ਲੋੜ ਸੀ?
ਉਹ ਕੋਈ ਗੱਲ ਨਹੀਂ, ਆ ਜਾ, ਬਹਿ ਜਾ, ਬੈਠ ਬੈਠ। ਹਾਂ ਹੈਲੋ ਜਨਾਬ, ਤੁਹਾਡਾ ਕੰਮ ਹੋ ਗਿਆ, ਬੰਦਾ ਮਿਲ ਗਿਆ। ਛੇਤੀ ਛੇਤੀ ਬਿੱਲੇ ਦੇ ਢਾਬੇ ਤੇ ਆਣ ਕੇ ਤੇ ਬੰਦਾ ਲੈ ਜਾਓ। ਹਾਂ ਆ ਜਾਓ। ਓਹ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲੈ ਵੀ ਲੈ ਛੋਟੇ ਵੀਰ, ਲੈ।
ਉਹ ਨਾ ਨਾ ਬਾਈ, ਆ ਇਹ ਕਾਹਦੀ ਲੋੜ ਸੀ ਯਾਰ?
ਉਹ ਕੋਈ ਗੱਲ ਨਹੀਂ, ਖਾ ਪੀ ਐਸ਼ ਕਰ।
ਆ ਆ ਭਾਜੀ ਚਾਹ ਤਾਂ ਤੁਸੀਂ ਪੀਓ, ਇੱਕ ਕੱਪ ਹੀ ਲਿਆਏ ਆ।
ਨਾ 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 ਨਾ, ਮੈਂ ਓਨਲੀ ਜੂਸ, ਅਨਾਰ ਦਾ ਜੂਸ ਬਸ।
ਅੱਛਾ ਅੱਛਾ, ਤੇ ਭਾਜੀ ਆਹ ਖਾ ਲਓ ਤੁਸੀਂ।
ਨਾ ਨਾ ਨਾ, ਇਹ ਅਸੀਂ ਵੱਡੇ ਲੋਕ ਆ, ਇਹ ਨਹੀਂ ਅਸੀਂ ਖਾਂਦੇ ਪੀਂਦੇ। ਡਰਾਈ ਫਰੂਟ, ਕਾਜੂ, ਬਦਾਮ ਵਗੈਰਾ ਵਗੈਰਾ। ਲੱਗਦਾ ਪੁਲਿਸ ਵਾਲਾ ਭਰਾ ਆ ਗਿਆ, ਉਹ ਜਿਹਦੇ ਨਾਲ ਤੂੰ ਨੌਕਰੀ ਕਰਨੀ ਆ।
ਕਿਹੜਾ ਪੁਲਿਸ ਵਾਲਾ ਭਾਜੀ? ਅੱਛਾ ਅੱਛਾ, ਉਹ ਆ ਗਏ ਆ?
ਹਾਂ ਹਾਂ, ਤੂੰ ਚਾਹ ਪੀ, ਮੈਂ ਇੱਕ ਮਿੰਟ ਚ ਉਹਨਾਂ ਨੂੰ ਲੈ ਕੇ ਆਇਆ।
ਠੀਕ ਹੈ, ਹੁਣ ਮੇਰੀ ਦਿਹਾੜੀ ਪੱਕਾ ਬਣਨੀ ਹੈ।
ਹਾਂਜੀ ਜਨਾਬ ਜੀ।
ਹਾਂ ਵੀ ਸੋਨੂ, ਕੰਮ ਹੋ ਗਿਆ ਆਪਣਾ?
ਹਾਂ ਹਾਂ, ਬੰਦਾ ਲੱਭਿਆ ਤੁਹਾਡੇ ਵਾਸਤੇ ਨਗੀਨਾ, ਜੋ ਮਰਜ਼ੀ ਕੰਮ ਕਰਾ ਲਿਓ।
ਅੱਛਾ, ਤੇ ਪੇਮੈਂਟ ਕਿੰਨੀ ਆਪਣੀ?
ਪੇਮੈਂਟ ਆਪਣੀ ਉਹੀ ਲੱਖ ਰੁਪਏ ਚ ਗੱਲ ਹੋਈ ਆ।
ਉਹ ਵੀਹ ਹਜ਼ਾਰ ਲੈ ਲਾ।
ਨਾ ਜੀ ਨਾ, ਬੰਦਾ ਤਾਂ ਲੱਭਦਾ ਨਹੀਂ।
ਚੱਲ ਪੰਜਾਹ ਹਜ਼ਾਰ ਲੈ ਲਾ ਫਿਰ।
ਨਹੀਂ ਜੀ ਨਹੀਂ, ਫਿਰ ਮੈਂ ਉਹਨੂੰ ਕਿਤੇ ਹੋਰ ਲਵਾ ਦਿੰਨਾ।
ਆ ਆ ਫੜ ਪੈਸੇ ਯਾਰ, ਤੇ ਬੰਦਾ ਮਿਲਾ ਕਿੱਥੇ ਆ? ਲੱਖ ਰੁਪਈਆ ਪੂਰਾ।
ਆ ਜਾਓ। ਓ ਛੋਟੂ ਉਰੇ ਆ।
ਅਹ, ਹਾਂ ਹਾਂਜੀ ਸਾਹਿਬ ਜੀ, ਹਾਂਜੀ।
ਆ ਨੇ ਸਾਹਿਬ ਜਨਾਬ, ਆ ਦੇਖੋ, ਤੇ ਇਹਨਾਂ ਨਾਲ ਤੂੰ ਕੰਮ ਕਰਨਾ।
ਅੱਛਾ ਅੱਛਾ, ਆਹ ਭਾਈ ਆ ਪੁਲਿਸ ਵਾਲਾ।
ਹਾਂ, ਲੈ ਜਾਓ ਜਨਾਬ ਇਹਨੂੰ।
ਚੱਲ ਵੀ ਛੋਟੂ, ਚੱਲੀਏ ਫਿਰ।
ਅੱਛਾ ਅੱਛਾ, ਇਹਨਾਂ ਨਾਲ ਡਿਊਟੀ ਕਰਨੀ ਮੈਂ?
ਹਾਂ, ਇਹਨਾਂ ਨਾਲ ਡਿਊਟੀ ਕਰਨੀ ਆ।
ਉਹ ਕਿਹੜੀ ਡਿਊਟੀ?
ਉਹ ਜਨਾਬ ਸਮਝਿਆ ਕਰੋ, ਕੰਮ ਵਾਲਾ ਬੰਦਾ ਲੈ ਜਾਓ।
ਉਹ ਠੀਕ ਆ, ਠੀਕ ਆ, ਚੱਲ ਬੈਠ ਛੋਟੂ ਮਗਰ।
ਹਾਂ, ਜੋ ਮਰਜ਼ੀ ਕੰਮ ਕਰਾਓ। ਚਲੋ ਜੀ। ਚਲ, ਉਹ ਮੈਂ ਤਾਂ ਚੱਲਿਆ, ਤੂੰ ਅ, ਸਾਹਿਬ ਨਾਲ ਜਾ।
ਤੇ ਭਾਜੀ ਤੁਸੀਂ?
ਬੈਠ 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 ਬੈਠ, ਤੈਨੂੰ ਲਾਉਣੇ ਕੰਮ ਤੇ।
ਸਾਹਿਬ ਜੀ, ਡਿਊਟੀ ਮੇਰੀ।
ਕਾਕਾ ਆ ਜਾ ਧਿਆਨ ਨਾਲ। ਦੇਖ ਵੀ ਕਾਕਾ, ਆ ਤਿੰਨ ਆਪਣੇ ਗਾਵਾਂ ਆ ਤੇ ਤਿੰਨ ਆਪਣੀ ਮੱਝਾਂ ਅੰਦਰ ਬੰਨੀਆਂ ਆ। ਆ ਜਿੰਨੀ ਤੈਨੂੰ ਪੈਲੀ ਦਿਖਦੀ ਆ ਨਾ, ਇਹ ਸਾਰੀ ਆਪਣੀ ਆ, ਤੇ ਉਹ ਸਾਹਮਣੇ ਰਹੀ ਆਪਣੀ ਮੋਟਰ।
ਇਹ ਸਾਹਿਬ ਜੀ, ਮੈਨੂੰ ਕਿਉਂ ਦੱਸੀ ਜਾਂਦੇ ਹੋ?
ਤੇ ਭਰਾਵਾ ਤੂੰ ਕੰਮ ਨਹੀਂ ਕਰਨਾ ਇੱਥੇ?
ਹੈਂ, ਕਾਹਦਾ ਕੰਮ?
ਆ ਗੋਹਾ ਚੱਕਣਾ, ਮੱਝਾਂ ਨਵਾਉਣੀਆਂ, ਗਾਵਾਂ ਨਵਾਉਣੀਆਂ, ਸਾਰਾ ਕੁਝ ਤੂੰ ਹੀ ਕਰਨਾ ਹੁਣ।
ਮੈਂ ਨਹੀਂ ਕਰਨਾ। ਮੈਨੂੰ ਤਾਂ ਸਾਹਿਬ ਨੇ ਕਿਹਾ ਸੀ ਕਿ ਵੀ ਪੁਲਿਸ ਵਾਲੇ ਨਾਲ ਡਿਊਟੀ ਆ ਤੇ ਸਾਰੇ ਦਿਨ ਤੂੰ ਪੁਲਿਸ ਵਾਲੀ ਗੱਡੀ 'ਚ ਘੁੰਮਣਾ ਲਾਲ ਬੱਤੀ ਲਾ ਕੇ।
ਲਾਲ ਬੱਤੀ ਸੁਪਨੇ ਵੇਖਦਾ। ਇੱਥੇ ਤੈਨੂੰ ਗੋਹਾ ਚੱਕਣ ਲਈ ਬੁਲਾਇਆ, ਤੇਰਾ ਪੂਰਾ ਲੱਖ ਰੁਪਏ ਦਿੱਤਾ ਹੋਇਆ ਮੈਂ, ਪੂਰਾ ਲੱਖ ਰੁਪਈਆ।
ਲੱਖ ਰੁਪਈਆ ਮੈਂ ਨਹੀਂ ਕਰਨਾ, ਮੈਂ ਚੱਲਾਂ ਘਰੇ। ਇਹ
ਤੇ ਜਾ ਫਿਰ ਘਰੇ, ਤੇਰੇ ਤੇ ਕੇਸ ਪਾ ਦੇਣਾ ਮੈਂ ਇਦਾਂ ਦਾ, ਸਾਰੀ ਉਮਰ ਜੇਲ੍ਹ ਸੜੇਂਗਾ ਫਿਰ ਤੂੰ।
ਜੇਲ੍ਹ 'ਚ ਸੜੇਗਾ?
ਹਾਂ, ਆ ਗੋਹਾ ਪਿਆ, ਮੱਝਾਂ ਅੰਦਰ ਖੜੀਆਂ, ਨਵਾ ਗੋਹਾ ਚੱਕ ਤੇ ਮੈਂ ਡਿਊਟੀ ਹੋ ਕੇ ਆ ਗਿਆ। ਚੱਲ।
ਉਹ ਬਾਈ ਜੀ, ਸਾਰੀ ਉਮਰ ਕਦੇ ਵੀ ਕਿਸੇ ਨੂੰ ਇਹ ਗੱਲ ਨਾ ਕਹਿਓ ਕਿ ਸਟੈਂਡ ਚੱਕ ਲਾ, ਨਹੀਂ ਤਾਂ ਮੇਰੇ ਵਾਂਗੂ ਸਾਰੀ ਉਮਰ ਪਛਤਾਉਂਗੇ।